ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਲੱਗੀ ਆ ਜੀ organic ਫੰਗੀਸਾਈਡ ਬਣਾਉਣ ਤੇ ਉਹਦੇ ਵਾਸਤੇ ਮੈਂ ਨਿੰਮ ਲੈਣ ਆਈ ਆ ਖੇਤ ਵਿੱਚੋਂ। ਇਹ ਆਪਣੀ ਇੱਧਰ ਨਿੰਮ ਲੱਗੀ ਹੋਈ, ਆਪਾਂ ਇਸੇ ਕਰਕੇ ਲਾਈ ਹੋਈ ਆ। ਤੇ ਹੁਣ ਸਭ ਤੋਂ ਪਹਿਲਾਂ ਆਪਾਂ ਨਿੰਮ ਤੋੜ ਲਈਏ। 2 ਨੰਬਰ ਤੇ ਆਪਾਂ ਨੂੰ ਚਾਹੀਦਾ ਅੱਕ, ਤੇ ਇੱਧਰ ਆਪਣੇ ਅੱਕ ਵੀ ਲੱਗਾ ਹੋਇਆ ਖੇਤ ਵਿੱਚ, ਤੇ ਇਹ ਵੀ ਪਹਿਲਾਂ ਮੈਂ ਸਭ ਤੋਂ ਤੋੜ ਲਵਾਂ, ਫਿਰ ਅੱਗੇ ਆਪਾਂ ਤੁਹਾਨੂੰ ਦੱਸਦੇ ਆ। ਤੁਸੀਂ ਦੇਖ ਸਕਦੇ ਹੋ, ਇਹ ਮੈਂ ਨਿੰਮ ਲਿਆਈ ਆ, ਕਾਫੀ ਸਾਰਾ ਮੈਂ ਲੈ ਕੇ ਆਈ, ਲਗਭਗ 2 ਕਿਲੋ ਦੇ ਕਰੀਬ ਕਰੀਬ ਹੋਣੀ। ਅੱਕ 3 ਕਿਲੋ ਹੋ ਗਿਆ ਆ, ਤੇ ਕੁਛ ਭੰਗ ਤੇ ਕੁਛ ਆ ਜਿਹਨੂੰ ਗਾਜਰ ਘਾਹ ਵੀ ਕਹਿ ਦਿੰਦੇ ਆ। ਤੇ ਹੁਣ ਮੈਂ ਇਹਨਾਂ ਸਾਰਿਆਂ ਦੇ ਪੱਤੇ ਤੋੜ ਲੂੰਗੀ ਪਹਿਲਾਂ। ਸਾਰਿਆਂ ਦੇ ਪੱਤੇ ਤੁਸੀਂ ਦੇਖ ਸਕਦੇ ਹੋ ਮੈਂ ਤੋੜ ਲਏ ਆ, ਤੇ ਮੈਂ ਇਹਨਾਂ ਦਾ ਭਾਰ ਵੀ ਜੋਖ ਲਿਆ। 1.5 ਕਿਲੋ ਜਿਹੜੇ ਆਪਣੇ ਇਹ ਪੱਤੇ ਹੋਏ ਅੱਕ ਦੇ, ਤੇ ਲਗਭਗ 1.25 ਕਿਲੋ ਤੋਂ ਉੱਪਰ ਹੀ ਨਿੰਮ ਹੋ ਗਈ ਆ। ਤੇ ਇਹ ਵੀ ਮੈਂ ਥੋੜੀ ਲਿਆਣ ਕੇ ਨਾ ਹੋਰ ਪਾ ਲੂੰਗੀ, ਕਿਉਂਕਿ ਉਹ ਬਹੁਤ ਉਚਾਈ ਤੇ ਸੀਗੀ ਤੇ ਮੇਰੇ ਕੋਲ ਟੁੱਟੀ ਨਹੀਂ ਉੱਪਰੋਂ, ਤੇ ਬਾਅਦ ਵਿੱਚ ਮੈਂ ਜਿਹੜੀ ਵਿੱਚ ਐਡ ਕਰ ਦੇਣੀ ਆ। ਇਹ ਵਾਲੀ ਮੈਂ ਲਈ ਆ ਅੱਧਾ ਕਿਲੋ ਭੰਗ, ਤੇ ਆ ਜਿਹੜੀ ਆ ਬੂਟੀ ਗਾਜਰ ਘਾਹ ਜਿਹਨੂੰ ਕਹਿ ਦਿੰਦੇ ਆ, ਲਗਭਗ 200-250 ਗ੍ਰਾਮ ਮੈਂ ਲਈ ਆ। ਬਾਕੀ ਤੁਸੀਂ ਆਪਣੇ ਸੁਵਿਧਾ ਦੇ ਮੁਤਾਬਕ ਬਣਾ ਸਕਦੇ ਹੋ, ਕਿਉਂਕਿ ਮੈਂ 50 ਲੀਟਰ ਬਣਾ ਰਹੀ ਹਾਂ ਤਾਂ ਉਸ ਹਿਸਾਬ ਨਾਲ ਹੀ ਮੈਂ ਸਮਾਨ ਲਿਆ ਵਾ। ਇਹ ਸਾਰਾ ਆਪਾਂ ਇੱਥੋਂ ਹੀ ਹੁਣ ਡਰਮ 'ਚ ਪਾ ਕੇ ਲੈ ਜਾਵਾਂਗੇ। ਬਾਕੀ ਜਿਹੜੀ ਸਮੱਗਰੀ ਪੈਣੀ ਆ ਉਹ ਮੈਂ ਤੁਹਾਨੂੰ ਛੱਤ ਤੇ ਜਾ ਕੇ ਦਿਖਾਉਣੀ ਆ, ਕਿਉਂਕਿ ਮੈਂ ਉੱਥੇ ਹੀ ਇਹਨੂੰ ਰੱਖਣਾ ਵਾ ਡਰਮ ਨੂੰ। ਬਾਅਦ ਵਿੱਚ ਪਾਣੀ ਭਰ ਕੇ ਫਿਰ ਲਿਜਾਣਾ ਜਿਹੜਾ ਬਹੁਤ ਔਖਾ ਹੋ ਜਾਣਾ। ਤੇ ਹੁਣ ਮੈਂ ਪਹਿਲਾਂ ਸਾਰਾ ਸਮਾਨ ਪਾ ਲਵਾਂ, ਫਿਰ ਅੱਗੇ ਤੁਹਾਨੂੰ ਦਿਖਾਉਣੀ ਕਿ ਆਪਾਂ ਇਹਦੇ ਵਿੱਚ ਹੋਰ। ਇੱਕ ਚੀਜ਼ ਮੈਂ ਤੁਹਾਨੂੰ ਦਿਖਾਉਣੀ ਭੁੱਲ ਗਈ ਸੀਗੀ, ਇਹ ਜਿਹੜੇ ਅੰਬ ਹੁੰਦੇ ਆ ਇਹ ਵੀ ਅੱਕ ਦੇ ਹੀ ਹੁੰਦੇ ਆ, ਤੇ ਇਹ ਮੈਂ ਯਾਦ ਭੁੱਲ ਗਿਆ ਸੀ ਤੁਹਾਨੂੰ ਦਿਖਾਉਣ ਦਾ। ਇਹ ਲਗਭਗ ਮੈਂ 350 ਗ੍ਰਾਮ ਪਾਏ, ਜਿੰਨੇ ਕੁ ਮੈਨੂੰ ਮਿਲੇ ਉਨੇ ਮੈਂ ਪਾ ਦਿੱਤੇ ਆ। ਤੇ ਬਾਕੀ ਜਦੋਂ ਵੀ ਤੁਸੀਂ ਇਹਨੂੰ ਬਣਾਉਣਾ ਨਾ ਤਾਂ ਬਹੁਤ ਧਿਆਨ ਨਾਲ ਬਣਾਉਣਾ, ਤੇ ਆਪਦੇ ਹੱਥ ਜਿਹੜੇ ਆ 2 ਤੋਂ 3 ਵਾਰੀ ਸਾਬਣ ਦੇ ਨਾਲ ਧੋ ਲੈਣੇ ਆ, ਤੇ ਬੱਚਿਆਂ ਦੀ ਪਹੁੰਚ ਤੋਂ ਇਹਨੂੰ ਦੂਰ ਰੱਖਣਾ ਆ। ਜਦੋਂ ਬਣਾਉਣ ਲੱਗੋ ਤੇ ਬੱਚਿਆਂ ਦੇ ਹੱਥ ਤੇ ਇਹ ਦੁੱਧ ਵਗੈਰਾ ਜਿਹੜਾ ਚੋਂ ਨਿਕਲਦਾ ਇਹ ਨਹੀਂ ਲੱਗਣਾ ਚਾਹੀਦਾ, ਕਿਉਂਕਿ ਬੱਚੇ ਮੁੜ ਕੇ ਹੱਥ ਦੇ ਨਾਲ ਨਾ ਉੱਦਾਂ ਹੀ ਕੁਛ ਨਾ ਕੁਛ ਖਾ ਲੈਂਦੇ ਤੇ ਬਹੁਤ ਜ਼ਹਿਰੀਲਾ ਹੁੰਦਾ। ਤੇ ਅੱਜ ਤਾਂ ਆਪਾਂ ਸਿਰਫ ਇਹਨੂੰ ਬਣਾਉਣ ਦੀ ਵੀਡੀਓ ਪਾ ਰਹੇ ਹਾਂ। ਹੁਣ ਇਹਨੂੰ ਮੈਂ ਛੱਤ ਤੇ ਲੈ ਕੇ ਚੱਲੀ ਹਾਂ, ਉੱਥੇ ਫਿਰ ਦੇਖ ਆਪਾਂ ਤੁਹਾਨੂੰ ਦੱਸਦੇ ਕਿ ਇਹਦੇ ਵਿੱਚ ਹੋਰ ਕੀ ਪਾਣਾ। ਤੇ 60 ਦਿਨ ਇਹਨੂੰ ਲੱਗਣੇ ਆ ਬਣਨ ਨੂੰ। ਉਸ ਤੋਂ ਬਾਅਦ ਇਹਨੂੰ ਵਰਤਣਾ ਕਿਸ ਤਰ੍ਹਾਂ ਵਾ ਉਹ ਆਪਾਂ ਤੁਹਾਡੇ ਨਾਲ ਲਾਈਵ ਜਿਹੜੀ ਵੀਡੀਓ ਵਾ ਉਹ ਸ਼ੇਅਰ ਕਰਾਂਗੇ। ਇਹ ਤੁਸੀਂ ਦੇਖ ਸਕਦੇ ਹੋ, 1 ਕਿਲੋ ਮੈਂ ਲੈ ਲਈ ਆ ਮਿਰਚ, 1 ਕਿਲੋ ਤੋਂ ਜ਼ਿਆਦਾ ਹੀ ਆ, ਲਗਭਗ 1.25 ਕਿਲੋ ਦੇ ਕਰੀਬ ਆ। ਤੇ ਇਹ ਵੀ ਆਪਾਂ ਸਾਰੀ ਇਹਦੇ ਵਿੱਚ ਪਾ ਦੇਵਾਂਗੇ। ਸੁੱਕੀ ਹੋਈ ਮਿਰਚ ਮੈਂ ਲਈ ਆ 1 ਕਿਲੋ, ਇਹ ਵੀ ਆਪਾਂ ਨਾਲ ਹੀ ਵਿੱਚ ਐਡ ਕਰ ਦਿੱਤੀ ਆ। ਇਹ ਤੁਸੀਂ ਦੇਖ ਸਕਦੇ ਹੋ ਐਲੋਵੀਰਾ, ਬਹੁਤ ਜ਼ਿਆਦਾ ਐਲੋਵੀਰਾ ਹੋਇਆ ਪਿਆ ਆਪਣੇ, ਲਗਭਗ 15-20 ਕਿਲੋ ਦੇ ਕਰੀਬ ਕਰੀਬ ਹੋਣਾ। ਤੇ ਕੁਛ ਮੈਂ ਲਗਭਗ 1.5 ਤੋਂ 2 ਕਿਲੋ ਜਿਹੜਾ ਐਲੋਵੀਰਾ ਤੋੜ ਲੈਣਾ ਇੱਥੋਂ। ਐਲੋਵੀਰਾ ਤੋੜ ਲਿਆ ਆ ਆਪਾਂ ਅੰਦਾਜ਼ੇ ਦੇ ਨਾਲ, ਤੇ ਇਹ ਵੀ ਨਾਲ ਹੀ ਐਡ ਕਰ ਦੇਵਾਂਗੇ। ਐਲੋਵੀਰਾ ਮੈਂ ਪਾ ਦਿੱਤਾ ਆ ਸਾਰਾ, ਤੁਸੀਂ ਦੇਖ ਸਕਦੇ ਹੋ। ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਗੁੜ। 300 ਗ੍ਰਾਮ ਮੈਂ ਗੁੜ ਲਿਆ ਆ। ਇਹ ਮੇਰੇ ਕੋਲ ਲਿਕੁਇਡ ਗੁੜ ਆ, ਥੋੜਾ ਜਿਸ ਤਰ੍ਹਾਂ ਖਰਾਬ ਹੋ ਜਾਂਦਾ ਨਾ ਪੁਰਾਣਾ ਗੁੜ, ਖਰਾਬ ਨਹੀਂ ਕਹਿ ਸਕਦੇ ਆਪਾਂ, ਸਲਾਬ ਚੜ ਜਾਂਦੀ ਜਿਹਨੂੰ, ਉਹ ਵਾਲਾ ਗੁੜ ਆ ਇਹ।
ਇਹ ਲਿਆ ਮੈਂ ਗੇਰੂ, ਗੇਰੂ ਵੀ ਆਪਾਂ ਨਾਲ ਹੀ ਐਡ ਕਰ ਦੇਵਾਂਗੇ। 30 ਗ੍ਰਾਮ ਲਿਆ ਜੀ ਮੈਂ, 30 ਗ੍ਰਾਮ ਮੈਂ ਲਿਆ ਨੀਲਾ ਥੋਥਾ। ਤੁਸੀਂ ਦੇਖ ਸਕਦੇ ਹੋ ਕਰਿਆਨਾ ਸਟੋਰ ਤੋਂ ਆਮ ਹੀ ਇਹ ਮਿਲ ਜਾਂਦੇ ਆ। organic ਬਹੁਤ ਹੀ ਵਧੀਆ ਜਿਹੜਾ ਇੱਕ ਇਹ ਹੈਗਾ ਵਾ ਆਪਣਾ ਇਨਸੈਕਟੀਸਾਈਡ ਨੂੰ ਮਾਰਨ ਵਾਸਤੇ ਬਹੁਤ ਵਧੀਆ ਇੱਕ ਸਰੋਤ ਆ organic. ਇਹ ਵੀ ਆਪਾਂ ਨਾਲ ਹੀ ਐਡ ਕਰ ਦੇਵਾਂਗੇ। ਜੇ ਤੁਹਾਡੇ ਕੋਲ ਸਾਰੀਆਂ ਚੀਜ਼ਾਂ ਨਹੀਂ ਹੈਗੀਆਂ, ਤੁਸੀਂ ਜਿਸ ਤਰ੍ਹਾਂ ਕਿ ਗੇਰੂ, ਐਲੋਵੇਰਾ, ਇਹਨੂੰ ਤੁਸੀਂ ਸਕਿੱਪ ਵੀ ਕਰ ਸਕਦੇ ਹੋ, ਪਰ ਬਾਕੀ ਚੀਜ਼ਾਂ ਜਿਹੜੀਆਂ ਤੁਸੀਂ ਜ਼ਰੂਰ ਪਾਓ। ਤੇ ਹੁਣ ਆਪਾਂ ਪਾਵਾਂਗੇ ਇਹਦੇ ਵਿੱਚ ਆਟਾ। ਆਟਾ ਜੇ ਤੁਹਾਡੇ ਕੋਲ ਕਿਸੇ ਦਾਲ ਦਾ ਹੈਗਾ ਤਾਂ ਤੁਸੀਂ ਉਹ ਪਾ ਸਕਦੇ ਹੋ। ਮੈਂ ਲਿਆ ਵਾ ਇਹ 1.5 ਕਿਲੋ। ਇਹਦੇ ਵਿੱਚ ਮੈਂ ਲਈ ਆ ਜੀ 100 ਗ੍ਰਾਮ ਹਲਦੀ ਲਈ ਆ। ਹਲਦੀ ਇੱਕ ਤੁਹਾਨੂੰ ਪਤਾ ਸਾਰਿਆਂ ਨੂੰ, ਜਿਹੜੇ ਵੀ organic ਖੇਤੀ ਕਰਦੇ ਉਹਨਾਂ ਨੂੰ ਪਤਾ ਆ ਵੀ ਹਲਦੀ ਇੱਕ ਜਿਹੜੀ ਹੈਗੀ ਆ ਆਪਣੀ ਬਹੁਤ ਵਧੀਆ ਜਿਹੜੀ ਫੰਗੀਸਾਈਡ ਦਾ ਕੰਮ ਕਰਦੀ ਆ। ਤੇ ਇਹ ਆਪਾਂ ਪਾ ਦੇਵਾਂਗੇ ਨਾਲ ਹੀ, ਲਗਭਗ ਇਹਦੇ ਵਿੱਚੋਂ ਅੱਧਾ ਪਾ ਦੇਣਾ ਮੈਂ ਤੇ ਅੱਧਾ ਆਪਾਂ ਰੱਖਣਾ ਆ, ਕਿਉਂਕਿ ਇਹਦੇ ਵਿੱਚ ਅੱਧਾ ਚਣਿਆਂ ਦਾ ਆਟਾ ਵਾ ਤੇ ਅੱਧਾ ਮੈਂ ਲਿਆ ਸੀ ਵੇਸਣ, ਚਣੇ ਜਿਹੜੇ ਆਪਾਂ ਖਾਣ ਨੂੰ ਘਰੇ ਲਿਆਉਂਦੇ ਆ ਉਹ ਵਾਲੇ। ਤੇ ਇਹ ਗੁੜ ਐਡ ਕਰਕੇ ਹੁਣ ਆਪਾਂ ਪਾਣੀ ਪਾ ਦੇਵਾਂਗੇ ਨਾਲ ਹੀ। ਤੁਸੀਂ ਦੇਖ ਸਕਦੇ ਹੋ ਗੁੜ ਮੈਂ ਪਾ ਦਿੱਤਾ ਆ ਤੇ ਜਿਹੜੇ ਗਲਾਸ ਨੂੰ ਲੱਗਾ ਹੋਇਆ ਸੀ ਉਹ ਮੈਂ ਤਾਂ ਇਸ ਤਰ੍ਹਾਂ ਇਹਦੇ ਵਿੱਚ ਪਾਣੀ 'ਚ ਧੋਤਾ, ਕਿਉਂਕਿ ਨਾਲੋਂ ਲੱਥਦਾ ਨਹੀਂ ਪਿਆ ਸੀ। ਤੇ ਹੁਣ ਆਪਾਂ ਇਹਦੇ ਵਿੱਚ ਪਾਣੀ ਸਾਰਾ ਐਡ ਕਰ ਦੇਵਾਂਗੇ। ਪਾਣੀ ਆਪਾਂ ਭਰ ਦਿੱਤਾ, ਥੋੜ੍ਹਾ ਜਿਹਾ ਆਪਾਂ ਇਹਨੂੰ ਰਹਿਣ ਦਿੱਤਾ ਊਣਾ, ਤਾਂ ਕਿ ਇਹਦੇ ਵਿੱਚੋਂ ਜਿਹੜੀ ਗੈਸ ਵਗੈਰਾ ਬਣਨੀ ਹੈ ਨਾ ਗੁੜ ਦੇ ਨਾਲ, ਤੇ ਉਹ ਮਤਲਬ ਕਿ ਡਰਮ ਜਿਹੜਾ ਉਹ ਬਾਹਰ ਨਾ ਆਵੇ ਉਛਲ ਕੇ। ਤੇ ਆਪਾਂ ਇਹਨੂੰ ਹੁਣ ਬਸ ਢੱਕ ਦੇਵਾਂਗੇ। ਪੇਚ ਲਗਾ ਕੇ ਨਹੀਂ ਇਹਨੂੰ ਢੱਕਣਾ, ਮਤਲਬ ਘੁੱਟ ਕੇ ਨਹੀਂ ਢੱਕਣਾ, ਇਸ ਤਰ੍ਹਾਂ ਚੂੜੀਆਂ ਨਹੀਂ ਚੜਾਉਣੀਆਂ, ਬਸ ਹਲਕਾ ਜਿਹਾ ਇਹਨੂੰ ਢੱਕ ਦੇਣਾ ਤਾਂ ਕਿ ਵਿੱਚ ਕੋਈ ਕੀੜ ਪਤੰਗਾ ਜਾਂ ਬਾਰਿਸ਼ ਦਾ ਪਾਣੀ ਜਿਹੜਾ ਉਹ ਨਾ ਪਵੇ। ਬਸ ਇਸ ਤਰ੍ਹਾਂ ਇਹਨੂੰ ਢੱਕ ਦਿੱਤਾ। ਤੇ ਹੁਣ ਜਦੋਂ ਹੀ ਤੁਹਾਨੂੰ ਯਾਦ ਆਉਂਦੀ ਆ, ਇੱਕ ਦਿਹਾੜੀ ਦੇ ਵਿੱਚ ਇੱਕ ਵਾਰੀ ਚੇਤਾ ਆ ਗਿਆ, ਦੋ ਵਾਰੀ ਚੇਤਾ ਆ ਜਾਵੇ, ਤੇ ਉਦੋਂ ਹੀ ਤੁਸੀਂ ਇਹਨੂੰ ਜਿਹੜਾ ਉਹ ਹਿਲਾ ਦੇਣਾ, ਠੀਕ ਆ। ਤੇ ਇਹ ਸੀ ਅੱਜ ਦੀ ਆਪਣੀ ਵੀਡੀਓ। ਜੇ ਤੁਸੀਂ ਛੱਤ ਤੇ ਕੋਈ organic ਖੇਤੀ ਕਰਦੇ ਹੋ ਤਾਂ ਮੇਰਾ ਇਹ ਤਰੀਕਾ ਜ਼ਰੂਰ ਬਣਾਓ। ਮੈਂ ਸਿਰਫ ਇਹੀ ਵਰਤਦੀ ਹਾਂ, ਹੋਰ ਮੈਂ ਕੁਛ ਵੀ ਇਹੋ ਜਿਹਾ ਜਿਹੜਾ ਵਾ chemical ਵਗੈਰਾ ਨਹੀਂ ਪਾਉਂਦੀ। ਤੇ ਪਾਉਣ ਦਾ ਤਰੀਕਾ ਵੀ ਮੈਂ ਤੁਹਾਨੂੰ ਹੁਣੇ ਦੱਸ ਦਿੰਦੀ ਹਾਂ, ਕਈ ਵਾਰੀ ਬਾਅਦ ਵਿੱਚ ਆਪਾਂ ਨੂੰ ਨਾ ਯਾਦ ਹੀ ਭੁੱਲ ਜਾਂਦਾ ਹੁੰਦਾ। ਮੇਰੇ ਕੋਲ 20 ਲੀਟਰ ਦਾ ਪੰਪ ਆ ਤੇ ਉਹਦੇ ਵਿੱਚ ਮੈਂ ਜਿਹੜਾ ਵਾ 100 ml ਪਾਉਂਦੀ ਹੁੰਦੀ 20 ਲੀਟਰ ਦੇ ਪੰਪ ਵਿੱਚ। ਬਾਕੀ ਤੁਸੀਂ ਆਪਣੇ ਹਿਸਾਬ ਦੇ ਨਾਲ ਇਹਨੂੰ ਤੁਸੀਂ ਸੈੱਟ ਕਰ ਲਿਓ ਕਿ ਤੁਹਾਡਾ ਪੰਪ ਕਿੱਡਾ ਵੱਡਾ ਆ। ਇਸ ਤੋਂ ਜ਼ਿਆਦਾ ਨਾ ਪਾਓ, ਘੱਟ ਪਾ ਲਓ। ਫਸਟ ਟਾਈਮ ਤੁਸੀਂ ਬਣਾ ਰਹੇ ਹੋ ਤੇ ਤੁਸੀਂ ਘੱਟ ਵਰਤੋਂ ਕਰੋ, ਕਿਉਂਕਿ ਘੱਟ ਦਾ ਹੱਲ ਹੈਗਾ ਆ। ਜੇ ਜ਼ਿਆਦਾ ਪਾਤਾ ਤੇ ਬੂਟੇ ਤੁਹਾਡੇ ਉੱਤੋਂ ਸੜ ਵੀ ਸਕਦੇ ਆ, ਕਿਉਂਕਿ ਇਹਦੇ ਵਿੱਚ ਕਾਫੀ ਤੇਜ਼ ਚੀਜ਼ਾਂ ਸਾਰੀਆਂ ਪਾਈਆਂ ਹੋਈਆਂ, ਜਿਸ ਤਰ੍ਹਾਂ ਨੀਲਾ ਥੋਥਾ ਆ, ਮਿਰਚਾਂ ਆ, ਮਤਲਬ ਇਹ ਸਾਰੀਆਂ ਹੀ ਬਹੁਤ ਜ਼ਿਆਦੀਆਂ ਤੇਜ਼ ਹੁੰਦੀਆਂ ਆ ਪੱਤਿਆਂ ਨੂੰ ਸਾੜਨ ਵਾਸਤੇ। ਤੇ ਤੁਸੀਂ ਜਦੋਂ ਬਣਾਉਣਾ ਆ, ਲਗਭਗ 70 ਗ੍ਰਾਮ ਪਾਓ 20 ਲੀਟਰ ਪੰਪ ਵਿੱਚ।
ਉਮੀਦ ਕਰਦੀ ਹਾਂ ਕਿ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ ਹੋਊਗੀ। ਜੇਕਰ ਮੇਰੀ ਵੀਡੀਓ ਵਧੀਆ ਲੱਗ ਰਹੀ ਹੈ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ। ਧੰਨਵਾਦ ਜੀ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ। ਸਤਿ ਸ਼੍ਰੀ ਅਕਾਲ, ਜਿਉਂਦੇ ਵਸਦੇ ਰਹੋ।